ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਆਪਾਂ ਗੱਲ ਕਰੀਏ, ਜਿਵੇਂ ਕਿ ਲੋਕ ਪੰਦਰਾਂ ਅਗਸਤ ਮਨਾ ਰਹੇ ਨੇ, ਪੰਦਰਾਂ ਅਗਸਤ ਨੂੰ ਵੀਡੀਓ ਪਾਈਆਂ ਜਾ ਰਹੀਆਂ ਨੇ ਕਈ ਵੀ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ। ਜੇਕਰ ਗੱਲ ਕੀਤੀ ਜਾਵੇ, ਭਾਰਤ ਆਜ਼ਾਦ ਹੋਇਆ ਸੀ, ਪਰ ਜੋ ਹਾਲ ਪੰਜਾਬ ਦਾ ਹੋਇਆ ਉਹ ਬਹੁਤ ਮੰਦਾ ਸੀ, ਕਿਉਂਕਿ ਜਿਹੜੀਆਂ ਰੇਲਾਂ ਦੇ ਵਿੱਚ ਲਾਸ਼ਾਂ ਭਰ ਭਰ ਆਈਆਂ ਸੀ, ਉਹ ਆਜ਼ਾਦੀ ਨਹੀਂ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਵੰਡ ਹੋਈ, ਕਈਆਂ ਦਾ ਕਿੰਨਾ ਕੁਝ ਪਰਲੇ ਪਰ ਰਹਿ ਗਿਆ, ਇੱਧਰੋਂ ਕਈ ਉੱਧਰ ਗਏ, ਇੱਧਰ ਰਹਿ ਗਿਆ। ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਤਰ੍ਹਾਂ ਦਾ ਦੇਸ਼ ਉਸ ਸਮੇਂ ਆਜ਼ਾਦ ਨਹੀਂ, ਉਜੜਿਆ ਸੀ। ਜੇਕਰ ਗੱਲ ਕੀਤੀ ਜਾਵੇ, ਜਿਹੜੇ ਲੋਕ ਇੰਨਾ ਲਾਸ਼ਾਂ ਦਾ ਢੇਰ ਟ੍ਰੇਨਾਂ ਵਿੱਚ ਆਈ ਅਤੇ ਉਹ ਆਜ਼ਾਦੀ ਨਹੀਂ ਕਹਿ ਸਕਦੇ ਆਪਾਂ। ਜੇਕਰ ਗੱਲ ਕੀਤੀ ਜਾਵੇ, ਉੱਨੀ ਸੌ ਸੰਤਾਲੀ 'ਚ ਜੇ ਦੇਸ਼ ਆਜ਼ਾਦ ਹੋਇਆ ਸੀ ਤਾਂ ਚੁਰਾਸੀ ਦੇ ਵਿੱਚ ਫਿਰ ਵੀ ਸਿੱਖਾਂ 'ਤੇ ਹਮਲੇ ਹੁੰਦੇ ਰਹੇ। ਅੱਜ ਵੀ ਦੇਸ਼ ਆਜ਼ਾਦ ਨਹੀਂ ਹੈ। ਜੇਕਰ ਗੱਲ ਕੀਤੀ ਜਾਵੇ, ਅੱਜ ਵੀ ਕਿੱਥੇ ਨਾ ਕਿੱਥੇ ਜਿਹੜਾ ਦੇਸ਼ ਦੀ ਸਰਕਾਰਾਂ ਨੇ ਉਹ ਸਹੀ ਨਹੀਂ ਹੈਗੀਆਂ। ਜਿਹੜੀ ਪੰਦਰਾਂ ਅਗਸਤ ਦੇ ਲੋਕ ਪਾ ਰਹੇ ਨੇ ਵੀ ਹਾਂ ਦੇਸ਼ ਆਜ਼ਾਦ ਹੋਇਆ, ਇਹ ਦੇਸ਼ ਆਜ਼ਾਦ ਨਹੀਂ, ਇਸ ਦਿਨ ਕਾਲਾ ਦਿਨ ਜੇਕਰ ਮੰਨਿਆ ਜਾਵੇ ਤਾਂ ਪੰਦਰਾਂ ਅਗਸਤ ਨੂੰ ਕਾਲਾ ਦਿਨ ਸੀ। ਕਈਆਂ ਦਾ ਉੱਧਰ ਉੱਜੜ ਗਿਆ, ਕਈਆਂ ਦਾ ਇੱਧਰੋਂ ਉੱਜੜ ਗਿਆ, ਬਹੁਤ ਕੁਝ ਹੋਇਆ। ਜੇਕਰ ਗੱਲ ਕੀਤੀ ਜਾਵੇ, ਉਸ ਦਿਨ ਇੱਕ ਤਰ੍ਹਾਂ ਦਾ ਕਾਲਾ ਦਿਨ ਸੀ, ਆਜ਼ਾਦੀ ਨਹੀਂ। ਸੋ ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਕੀ ਹੋਇਆ ਸੀ।